ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮਾੜੀ ਮੁਸਤਫਾ ਆਏ ਸੀ ਜੀ। ਇਹ ਪਿੰਡ ਮੋਗੇ ਜ਼ਿਲ੍ਹੇ ਦਾ ਜੀ ਤੇ ਸਮਾਲਸਰ ਤੋਂ ਕਰੀਬ ਹੈਗਾ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ, ਬਾਘੇ ਪੁਰਾਣੇ ਤੋਂ ਵੀ ਕਰੀਬ ਇਹਨਾਂ ਕੁ ਵੀਹ ਬਾਈ ਕਿਲੋਮੀਟਰ ਹੋਊਗਾ ਜੀ। ਤੇ ਇਹ ਮੇਰੇ ਪਿੰਡਾਂ 'ਚ ਨੇੜੇ ਹੀ ਹੈ ਜੀ। ਅੱਜ ਆਪਣਾ ਟੂਰ ਤਾਂ ਵੈਸੇ ਰਾਮਪੁਰਾ ਫੂਲ ਦਾ ਤੇ ਬਠਿੰਡੇ ਦਾ ਸੀਗਾ ਜੀ, ਟੂਰ ਪਾਇਆ ਵੀ ਹੈ ਗਰੁੱਪ 'ਚ ਤੇ, ਪਰ ਬਾਈ ਦੀ ਕੱਲ ਦੀ ਕਾਲ ਸੀਗੀ ਤੇ ਬਾਈ ਦੇ ਆਹ ਮੱਝ ਦੇ ਏਆਈ ਕਰਨੀ ਸੀ ਜਿਹੜੀ ਸਾਹਮਣੇ ਖੜੀ ਹੈ ਜੀ, ਤੇ ਪਰ ਆਪਾਂ ਏਆਈ ਇਹਦੇ ਕੀਤੀ ਨਹੀਂ ਜੀ। ਠੀਕ ਹੈ, ਇੱਕ ਪਰਸੈਂਟ ਵੀ ਇਹ ਮੱਝ ਦੀ ਹੀਟ ਨਹੀਂ ਸੀਗੀ ਜੀ। ਕਿੰਨੇ ਕੁ ਵਾਰੀ ਬਈ ਇਹ ਤੋਂ ਪਹਿਲਾਂ ਸੀਮਨ ਲਵਾਇਆ ਤੇ ਤੁਸੀਂ?
ਇਹਦੇ ਵਿੱਚ ਦੋ ਤਿੰਨ ਰਾਸੀ ਮੈਂ ਲਵਾ ਲਿਆ।
ਠੀਕ ਹੈ, ਹੀਟ ਐਵੇਂ ਹੀ ਕੱਢਦੀ ਹੈ ਵੀ ਜਿਵੇਂ ਤੁਸੀਂ ਮੈਨੂੰ ਕਿਹਾ ਵੀ ਰਿੰਗਦੀ ਹੈ ਤੇ ਪੂਰਾ ਰਿੰਗਦੀ ਹੈ ਇਹ, ਪਰ ਇੱਕ ਪਰਸੈਂਟ ਵੀ ਹੀਟ ਹੈ ਨਹੀਂ ਬਈ।
ਹਾਂ, ਇਹ ਬਸ ਮਤਲਬ ਧਾਰਾਂ ਨਹੀਂ। ਹਾਂ ਹਾਂ ਰਿੰਗ ਹਾਂ ਰਿੰਗ ਜੀ।
ਇਹ ਨਹੀਂ ਗੱਲ ਵੀ ਆਪਾਂ ਮੈਂ ਕਿਉਂ ਦੇਖ ਮੈਂ ਤਾਂ ਆਇਆ ਸੀ, ਮੈਨੂੰ ਤਾਂ ਟੀਕਾ ਭਰਨ 'ਚ ਹੀ ਫਾਇਦਾ ਸੀ ਹਨਾ। ਇਹਦੇ ਆਪਾਂ ਅੱਜ ਏਆਈ ਨਹੀਂ ਕੀਤੀ ਜੀ, ਦਵਾਈ ਭਰੀ ਆ।
ਹਾਂਜੀ ਹਾਂਜੀ।
ਇਹਦਾ ਹਾਰਨ ਜਮਾਂ ਹੀ ਡਿਵੈਲਪ ਨਹੀਂ ਅੰਦਰੋਂ, ਜਿਵੇਂ ਝੋਟੀ ਦੀ ਐਡੀ ਵਧੀਆ ਸਿਹਤ ਹੈ ਤੇ ਹਾਰਨ ਜਿਵੇਂ ਅਕੜਾਚ ਹੁੰਦੇ ਆ ਜੀ ਹੀਟ 'ਚ, ਉਵੇਂ ਹੀਟ ਸ਼ੋਅ ਨਹੀਂ ਕਰ ਰਹੀ ਗੀ ਅੰਦਰੋਂ। ਠੀਕ ਹੈ, ਇਹਦੇ ਆਪਾਂ ਏਆਈ ਨਹੀਂ ਕੀਤੀ ਜੀ। ਪਰਲੀ ਇੱਕ ਬਾਈ ਦੀ ਗਾਂ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਕਿੱਟ ਲੱਗੀ ਵੀ ਹੈ ਜੀ ਤੇ ਬਹੁਤ ਰਿਪੀਟਰ ਗਾਂ ਉਹ, ਤੇ ਉਹਦਾ ਵੀ ਆਪਾਂ ਟ੍ਰੀਟਮੈਂਟ ਪਿੱਛੇ ਜੇ ਕਰਕੇ ਗਏ ਆ। ਅੱਜ ਉਹਦੀਆਂ ਵੀ ਤਾਰਾਂ ਸੀ ਪਰ ਉਹਨੇ ਹਜੇ ਹੀਟ ਸ਼ੁਰੂ ਕੀਤੀ ਹੈ ਜੀ। ਠੀਕ ਹੈ, ਉਹਦੇ ਵੀ ਆਪਾਂ ਏਆਈ ਨਹੀਂ ਕੀਤੀ ਜੀ। ਤਿੰਨ ਪਸ਼ੂ ਸੀ ਬਾਈ ਦੇ, ਤਿੰਨਾਂ ਚੋਂ ਇੱਕ ਵੀ ਪਸ਼ੂ ਦੀ ਹੀਟ ਨਹੀਂ ਸੀਗੀ ਤੇ ਆਪਾਂ ਕਿਸੇ ਦੇ ਏਆਈ ਨਹੀਂ ਕੀਤੀ ਜੀ। ਦੋਵਾਂ ਦੇ ਤਾਂ ਪਰਲੀਆਂ ਤੇ ਦਵਾਈ ਵੀ ਨਹੀਂ ਭਰੀ, ਕਿਉਂ ਪਰਲੀ ਝੋਟੀ ਅਸਰ ਦੇ ਆਪਾਂ ਦਵਾਈ ਭਰਦੇ ਨਹੀਂ ਹੁੰਦੇ ਜੀ। ਠੀਕ ਹੈ, ਅਸਰ ਝੋਟੀ ਦੇ ਤੁਹਾਨੂੰ ਪਤਾ ਜਿੰਨਾ ਚਿਰ ਅੰਦਰੋਂ ਡਿਵੈਲਪ ਨਹੀਂ, ਜਦੋਂ ਪਸ਼ੂ ਡਿਵੈਲਪ ਆਉਣੇ ਆਪੇ ਕੰਪਲੀਟ ਹੀਟ 'ਚ ਆ ਜਾਣਾ। ਠੀਕ ਹੈ ਜੀ, ਇਹਦੇ ਬਾਈ ਦੇ ਹਿਸਾਬ ਨਾਲ ਇਹ ਮੱਝ ਬਹੁਤ ਜ਼ਿਆਦਾ ਹੀਟ 'ਚ ਸੀਗੀ ਵੀ ਕੱਲ ਵੀ ਰਿੰਗਦੀ ਸੀ, ਬਾਈ ਕਹਿੰਦਾ ਰਾਤ ਵੀ ਰਿੰਗੀ ਗਈ ਹੈ। ਜਾਂ ਤਾਂ ਕੋਈ ਇਸ਼ੂ ਹੈ ਜੀ, ਪਸ਼ੂ ਕਈ ਵਾਰੀ ਪਸ਼ੂ ਪਾਸੇ ਹੋ ਜਾਂਦਾ, ਬੱਚਾ ਪਾਸੇ ਹੋ ਜਾਂਦਾ ਜਾਂ ਕੋਈ ਹੋਰ ਪ੍ਰੋਬਲਮ ਹੈ, ਪਰ ਮੱਝ ਹੀਟ 'ਚ ਜਮਾਂ ਹੀ ਸ਼ੋਅ ਨਹੀਂ ਕਰਦੀ ਸੀ ਜੀ, ਜਮਾਂ ਮਤਲਬ ਜਮਾਂ ਹੀ ਹੀਟ ਹੈ ਨਹੀਂ ਸੀਗੀ ਮੇਰੇ ਹਿਸਾਬ ਨਾਲ। ਗੰਨ ਵੀ ਮਸਾਂ ਹੀ ਗਈ ਹੈ ਤੇ ਬਾਈ ਨੂੰ ਇਨਫੈਕਸ਼ਨ ਵੀ ਦਿਖਾਈ ਹੈ ਜਦੋਂ ਗੰਨ ਦੇ ਨਾਲ ਲੱਗੀ ਆਈ ਹੈ, ਵੀ ਜਿਹੜਾ ਚਿੱਟਾ ਪਾਣਾ ਜਦੋਂ ਅੰਦਰ ਗੰਨ ਤਰਲ ਜਾਂਦੀ ਹੈ ਜੀ ਉਦੋਂ ਕਦੇ ਵੀ ਇਨਫੈਕਸ਼ਨ ਨਹੀਂ ਆਊਗੀ। ਜਦੋਂ ਅੰਦਰ ਗੰਨ ਹੀਟ ਤੋਂ ਬਿਨਾਂ ਜਾਊਗੀ ਤਾਂ ਮਾੜੀ ਮਾੜੀ ਕਈ ਵਾਰੀ ਉਹਦੇ ਨਾਲ ਗੰਨ ਖੁਸ਼ਕ ਹੋ ਕੇ ਆਉਂਦੀ ਹੈ ਤੇ ਮਾੜੀ ਮਾੜੀ ਇਨਫੈਕਸ਼ਨ ਲੱਗੀ ਆ ਜਾਂਦੀ ਹੈ ਜੀ। ਉਹ ਬਾਈ ਨੂੰ ਨੋਟ ਕਰਾਈ ਸੀ ਵੀ ਇਨਫੈਕਸ਼ਨ ਹੈਗੀ ਆ, ਇੱਕ ਥੋੜੀ ਜਿਹੀ ਗੰਨ ਦੀ ਵੀ ਦਿੱਕਤ ਆਉਂਦੀ ਹੈ ਜੀ ਝੋਟੀ ਦੇ। ਠੀਕ ਹੈ, ਤੇ ਪਹਿਲੇ ਸੂਏ ਵੀ ਬਾਈ ਕਹਿੰਦਾ ਵੀ ਬਹੁਤ ਔਖੀ ਗੱਭਣ ਕੀਤੀ ਹੈ ਇਹ। ਕਿੰਨੇ ਕੁ ਵਾਰੀ ਪਹਿਲੇ ਸੂਏ ਟੀਕਾ ਭਰਵਾਇਆ ਸੀ ਇਹਦੇ ਬਾਈ?
ਪਹਿਲੇ ਸੂਏ ਵੀਰੇ ਦਸ ਪੰਦਰਾਂ ਟੀਕੇ ਭਰਾ ਦੇ, ਯਾਨੀ ਕਿ ਹਿੰਮਤ ਨਹੀਂ ਹਾਰੀ ਬਸ।
ਅੱਛਾ, ਇੰਨੇ ਵਾਰੀ ਹੈ। ਅੱਛਾ,
ਅਖੀਰ ਐਂਡ ਤੇ ਆ ਕੇ ਯਾਨੀ ਕਿ ਐਂ ਕਿਹਾ ਸੀਗਾ ਵੀ ਟੀਕਾ ਮਤਲਬ ਅਰਜਨ ਖੁੰਗੜ ਦੇ ਹੋਰ ਵਧੀਆ ਭਰਵਾਏ ਸੀਗੇ, ਚੰਗੇ ਭਰਵਾਏ ਸੀਗੇ।
ਚੰਗੇ ਭਰਾਏ ਸੀ। ਠੀਕ ਹੈ ਵੀ ਹੁਣ ਜਿਹੜਾ ਮਰਜ਼ੀ ਭਰ ਦਿਓ ਹੈ।
ਉਦੋਂ ਆਖਿਆ ਸੀਗਾ ਵੀ ਜਿਹੜਾ ਮਰਜ਼ੀ ਭਰ ਦਿਓ, ਉਦੋਂ ਬੱਲਾ ਕੱਢ ਲਿਆ ਤੇ ਬੱਲਾ ਬੱਚਾ ਇਹਨੇ ਦਿੱਤਾ, ਉਹ ਆਪਣਾ ਹੈਗਾ ਉਹ।
ਅੱਛਾ, ਬੱਲਾ ਬੱਲਾ ਬੱਚਾ ਦਿੱਤਾ ਇਹਨੇ।
ਹਾਂ, ਬੱਚਾ ਬਹੁਤ ਸੋਹਣਾ ਦੇ ਗਿਆ।
ਠੀਕ ਹੈ, ਕਿੰਨਾ ਦੁੱਧ ਦੇਗੀ ਪਹਿਲੇ ਸੂਏ ਬਾਈ?
ਇਹਦਾ ਹੈਗਾ ਬਾਰਾਂ ਤੇਰਾਂ ਲੀਟਰ ਦੁੱਧ।
ਠੀਕ ਹੈ, ਹਜੇ ਇੱਕ ਸੂਏ ਸੂਈ ਹੈ ਹਨਾ ਇਹ?
ਹਾਂ, ਪਹਿਲਾ ਸੂਈ ਹੋਈ।
ਪਹਿਲਾ ਸੂਆ ਹੀ ਸੂਈ ਹੈ ਜੀ। ਦੇਖੋ ਉਮਰ ਦੇਖ ਲਓ ਝੋਟੀ ਦੀ, ਮੇਰੇ ਹਿਸਾਬ ਨਾਲ ਤਕਰੀਬਨ ਤਕਰੀਬਨ ਆਹ ਦੇਖ ਲਓ ਮੱਝ ਬਣੀ ਪਈ ਹੈ ਤੇ ਐਤਕੀ ਵੀ ਉਹੀ ਹਾਲ ਹੈ। ਇਹ ਚ ਪਸ਼ੂ ਦਾ ਕਸੂਰ ਨਹੀਂ ਹੈ ਜੀ। ਦੇਖੋ, ਜਦੋਂ ਪਸ਼ੂ ਦੀ ਹੀਟ ਹੀ ਸਹੀ ਨਹੀਂ ਗਈ ਹਨਾ, ਫਿਰ ਆਪਾਂ ਉਹਨੂੰ ਨਹੀਂ, ਆਪਾਂ ਗੱਭਣ ਨਹੀਂ ਹੋਣਾਗਾ ਪਸ਼ੂ। ਇਹ ਚ ਪਸ਼ੂ ਦਾ ਕੋਈ ਕਸੂਰ ਨਹੀਂਗਾ। ਇੱਕ ਤਾਂ ਚਲੋ ਦੇਖੋ ਗਰਮੀ ਵੀ ਹੈ, ਪਰ ਇੱਕ ਪਸ਼ੂ ਦੀ ਹੀਟ ਵੀ ਸਹੀ ਨਹੀਂ ਗੀ, ਤੇ ਦੋਵੇਂ ਚੀਜ਼ਾਂ ਜਦੋਂ ਰਲ ਜਾਣਗੀਆਂ ਜੀ, ਜਦੋਂ ਹੀਟ ਹੀ ਸਹੀ ਨਹੀਂ ਤੇ ਉਦੋਂ ਭਲਾ ਠੰਡ ਵੀ ਹੋਵੇ ਫਿਰ ਵੀ ਪਸ਼ੂ ਗੱਭਣ ਨਹੀਂ ਹੁੰਦਾਗਾ। ਇਹ ਪਸ਼ੂ ਦੀ ਹੀਟ ਨਹੀਂ ਸਹੀ ਜੀ, ਉਹੀ ਹਾਲ ਬਾਈ ਨੇ ਐਤਕੀ ਹੋ ਰਿਹਾ, ਠੀਕ ਹੈ। ਐਂ ਹੀ ਬੰਦੇ ਦਾ ਮਨ ਅੱਕਦਾ ਜਦੋਂ ਹੁਣ ਤਿੰਨ ਵਾਰੀ ਹੀਟ ਕੱਢੀ ਆ, ਹੋ ਸਕਦਾ ਅਗਲੀ ਪਿਛਲੀ ਵਾਰੀ ਵੀ ਹੀਟ ਸਹੀ ਨਾ ਹੋਵੇ ਜੀ, ਠੀਕ ਹੈ ਜੀ। ਚਲੋ ਕਈ ਵਾਰੀ ਆਪਾਂ ਟੀਕਾ ਭਰਵਾ ਦਿੰਨੇ ਆ ਜੀ, ਡਾਕਟਰ ਨੂੰ ਵੀ ਇਹ ਹੁੰਦਾ ਵੀ ਚਲੋ ਹੋ ਸਕਦਾ ਵੀ ਬੋਲ ਪਏ ਚੰਗੀ ਤਰ੍ਹਾਂ, ਵੀ ਪਸ਼ੂ ਬੋਲ ਸਕਦਾ ਕਈ ਵਾਰੀ, ਤੇ ਚਲੋ ਆਪਾਂ ਉਹ ਕਿਸੇ ਨੂੰ ਨਹੀਂ ਇਹ 'ਚ ਕੋਈ ਮਾੜਾ ਕਹਿ ਰਹੇ ਜੀ। ਕਈ ਵਾਰੀ ਅਗਲੇ ਦਾ ਸਿਸਟਮ ਹੋ ਸਕਦਾ ਪਿਛਲੀ ਹੀਟ ਵਧੀਆ ਹੋਵੇ, ਵੈਸੇ ਨਾ ਰਹੀ ਹੋਵੇ, ਪਰ ਐਤਕੀ ਵਾਲੀ ਹੀਟ ਸਹੀ ਨਹੀਂ ਗੀ, ਠੀਕ ਹੈ, ਜਿਹੜੀ ਆਪਾਂ ਇਹਦੀ ਅੰਦਰੋਂ ਚੈੱਕ ਕੀਤੀ ਹੈ। ਜਦੋਂ ਬਈ ਪਿਛਲੀ ਵਾਰੀ ਹੀਟ ਕੱਢੀ ਸੀ ਉਦੋਂ ਵੀ ਇਹੀ ਕੰਡੀਸ਼ਨ ਸੀ ਜਿਹੜੀ ਐਤਕੀ ਸੀ?
ਹਾਂਜੀ, ਉਦੋਂ ਹੀ ਉਦੋਂ ਬਾਅਦ ਚ ਫੇਰ ਮਤ ਰਿੰਗੀ ਸੀਗੀ ਤੇ ਹੀਟ ਮਤਲਬ ਠੀਕ ਸੀਗੀ ਇਹਦੀ, ਤਾਰਾਂ ਤੂਰਾਂ ਵੀ ਸੀਗੀਆਂ।
ਉਦੋਂ ਰਿੰਗੀ ਸੀ ਜਾਂ ਨਹੀਂ? ਅੱਛਾ, ਤਾਰਾਂ ਵੀ ਸੀਗੀਆਂ, ਠੀਕ ਹੈ।
ਹਾਂ, ਤੇ ਉਦੋਂ ਬਾਅਦ ਚ ਇਹ ਮਤਲਬ ਸਤਾਈ ਤਰੀਕ ਨੂੰ ਟੀਕਾ ਭਰਾਇਆ ਸੀਗਾ ਤੇ ਸਵਾ ਕੁ ਮਹੀਨੇ ਤੋਂ ਮਤਲਬ ਇਹਨੇ ਤਾਰਾਂ ਹੀ ਦਿੱਤੀਆਂ।
ਹਾਂ, ਤਾਰਾਂ ਦਿੱਤੀਆਂ, ਠੀਕ ਹੈ, ਰਿੰਗੀ ਨਹੀਂ, ਠੀਕ ਹੈ।
ਹਾਂ, ਰਿੰਗੀ ਨਹੀਂ ਗਈ ਉਦੋਂ। ਤੇ ਉਦੋਂ ਮਤਲਬ ਡਾਕਟਰ ਨੂੰ ਟੀਕਾ ਭਰਨ ਨੂੰ ਸੱਦ ਲਿਆ, ਡਾਕਟਰ ਚੈੱਕ ਕਰੀ ਗਿਆ, ਮਤਲਬ ਉਹ ਕਹਿੰਦਾ ਨਹੀਂ ਯਾਰ ਟੀਕਾ ਨਹੀਂ ਭਰਨ ਵਾਲਾ।
ਹਾਂ,
ਫਿਰ ਮੈਂ ਚੱਲ ਕੋਈ ਨਾ, ਟੀਕਾ ਖਰਾਬ ਹੋ ਗਿਆ ਤਾਂ ਕੋਈ ਚੱਕਰ ਨਹੀਂਗਾ।
ਅੱਛਾ, ਨਹੀਂ ਸਹੀ ਹੈ। ਫਿਰ ਅੰਦਰੋਂ ਡਾਕਟਰ ਨੂੰ ਲੱਗਿਆ ਵੀ ਭਾਰੀ ਆ ਤਾਂ ਵਧੀਆ ਕੀਤਾ ਉਹਨੇ ਨਹੀਂ ਭਰਿਆ।
ਹਾਂ ਹਾਂ, ਤੇ ਅਸੀਂ ਆਖਿਆ ਵੀ ਗੱਭਣ ਨਾ ਹੋਵੇ।
ਹਾਂ, ਦੋ ਚਿੱਤੀ 'ਚ ਨਹੀਂ ਭਰਨਾ ਚਾਹੀਦਾ ਨਾ।
ਹਾਂ ਵੀ ਦੋ ਚ ਤਾਂ ਐ।
ਹਾਂ, ਉੱਥੇ ਡਾਕਟਰ ਨੇ ਸਹੀ ਕੀਤਾ।
ਹਾਂ, ਤੇ ਵੀ ਇਹ ਗੱਭਣ ਦੇ ਚੱਕਰਾਂ ਰਹਿ ਗਏ।
ਹਾਂ ਹਾਂ, ਵੀ ਹਰੇਕ ਬੰਦੇ ਨੂੰ ਪਤਾ ਹੀ ਹੈ।
ਹੁਣ ਜਦੋਂ ਚੈੱਕ ਕਰਵਾਈ ਉਦੋਂ ਪਤਾ ਲੱਗਿਆ ਵੀ
ਉਦੋਂ ਖਾਲੀ ਆ। ਹਾਂ, ਕਦੋਂ ਚੈੱਕ ਕਰਵਾਈ ਸੀ ਤੁਸੀਂ?
ਇਹ ਹੋ ਗਏ ਸੱਤ ਅੱਠ ਦਿਨ।
ਸੱਤ ਅੱਠ ਦਿਨ, ਠੀਕ ਹੈ, ਠੀਕ ਹੈ। ਇੱਕ ਆ ਗਾਂ ਬਾਈ ਦੀ ਜੀ ਕਿੱਟ ਲੱਗੀ ਵੀ ਹੈ ਇਹਦੇ, ਇਹ ਵੀ ਬਾਈ ਨੇ, ਉਹ ਮੱਝ ਵੀ ਬਾਈ ਨੇ ਰਿਸ਼ਤੇਦਾਰੀ ਚੋਂ ਲਈ ਸੀ ਤੇ ਗਾਂ ਵੀ ਉਹਦਾ ਚਲੋ ਉਹਨਾਂ ਨੇ ਕਹਿ ਕੇ ਦਿੱਤਾ ਸੀ ਵੀ ਇਹ ਰਹਿੰਦੀ ਨੀ ਗੀ ਮੱਝ, ਪਰ ਫਿਰ ਵੀ ਬਾਈ ਨੇ ਮਿਹਨਤ ਕੀਤੀ ਹੈ, ਗੱਭਣ ਕਰ ਲਈ ਹੈ ਬਾਈ ਦਾ।
ਆਹ ਕੱਟੀ ਜਿੱਡੀ ਸੀਗੀ ਉਹ ਜਦੋਂ ਲਈ।
ਅੱਛਾ, ਇਹਦੇ ਜਿੱਡੀ ਸੀ ਹੈ।
ਹਾਂਜੀ,
ਤੇ ਆਹ ਦੇਖੋ ਤੁਸੀਂ, ਆਹ ਬਾਈ ਇਹਦੇ ਟੀਕਾ ਲਵਾਈ ਬੈਠਾ ਜੀ। ਵੀਡੀਓ ਸ਼ਾਇਦ ਤੁਹਾਨੂੰ ਵੱਡੀ ਲੱਗੇ ਝੋਟੀ ਇਹ, ਪਰ ਅੰਦਰੋਂ ਜਮਾਂ ਬੱਚੇ ਦਾ ਨਹੀਂ, ਇਹਦੀ ਚੀਚੀ ਵਰਗੀ ਹੈ, ਜਮਾਂ ਚੀਚੀ ਵਰਗੀ ਬੱਚੇ ਦਾ ਨਹੀਂ ਹੈ।
ਇਹ ਦੋ ਸਾਲ ਤੋਂ ਘੱਟ ਹੀ ਹੈ।
ਬਾਈ ਕਹਿੰਦਾ ਇਹ ਵੀ ਰਿੰਗ ਕੇ ਬਣੀ ਆ, ਦੇਖ ਲਓ ਤੁਸੀਂ। ਬਈ ਰਿੰਗਣ ਦਾ ਤਾਂ ਇਹਦਾ ਮਤਲਬ ਹੀ ਨਹੀਂ ਬਣਦਾ ਜੀ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੈਨੂੰ ਪਤਾ ਵੀ ਹੋ ਸਕਦਾ ਕੋਈ ਪਸ਼ੂ ਪਾਸੇ ਹੁੰਦਾ ਹੋਵੇ ਜਾਂ ਕਈ ਵਾਰੀ ਪਸ਼ੂ ਪਾਣੀ ਪੂਣੀ ਨੂੰ ਕੋਈ ਹੋਰ ਹੋਰ ਚੀਜ਼ ਹੋ ਸਕਦੀ ਹੈ, ਪਰ ਮੈਂ ਨਹੀਂ ਕਹਿੰਦਾ ਵੀ ਇਹ ਝੋਟੀ ਇੱਕ ਵਾਰੀ ਵੀ ਹੀਟ ਚ ਆਈ ਹੋਊਗੀ। ਇੱਕ ਵਾਰੀ ਵੀ ਇਹ ਝੋਟੀ ਹੀਟ 'ਚ ਨਹੀਂ ਆਈ ਹੋਣੀ ਕਿ ਜਿਹੜੇ ਹਿਸਾਬ ਦੀ ਇਹਦੀ ਅੰਦਰੋਂ ਕੰਡੀਸ਼ਨ ਹੈ। ਘੱਟੋ ਘੱਟ ਢਾਈ ਤੋਂ ਤਿੰਨ ਮਹੀਨੇ ਝੋਟੀ ਨਹੀਂ ਬਣਦੀ ਜੀ ਹਜੇ ਮੇਰੇ ਹਿਸਾਬ ਨਾਲ, ਠੀਕ ਹੈ। ਵਾਈਟਮ ਐਚ ਦੇ ਟੀਕੇ ਵੀ ਲੱਗੇ ਹੋਏ ਆ, ਸਾਰਾ ਕੁਝ ਹੋਇਆ ਵਿਆ, ਠੀਕ ਹੈ। ਇਹਨੂੰ ਮੰਨ ਲਓ ਗਰੋਥ ਵਾਸਤੇ ਡਾਈਟਮੈਨ ਪੀ ਤੇ ਬਾਇਓਟੀਐਮ ਅੱਠ ਜਾਂ ਮੈਕਮੈਨ ਡਰਾਈ ਜਾਂ ਰਿਪਰੋਮੈਨ ਕੋਈ ਵੀ ਪਾਊਡਰ ਦਵਾਵਾਂਗੇ, ਠੀਕ ਹੈ। ਘੱਟੋ ਘੱਟ ਦੋ ਢਾਈ ਮਹੀਨੇ ਸਪਲੀਮੈਂਟ ਨੂੰ ਪਊਗਾ, ਫੇਰ ਜਾ ਕੇ ਗਰੋਥ ਹੋਣ ਲੱਗੂਗੀ। ਕਈ ਵਾਰੀ ਜਦੋਂ ਗਰੋਥ ਨਹੀਂ ਹੁੰਦੀ, ਤੁਹਾਨੂੰ ਐਂ ਲੱਗਦਾ ਵੀ ਕਿਸੇ ਚੀਜ਼ ਨਾਲ ਗਰੋਥ ਨਹੀਂ ਹੁੰਦੀ, ਉਦੋਂ ਆਇਰਨ ਟੌਨਿਕ ਦੇ ਦਿਆ ਕਰੋ, ਨਾਲ ਫਾਸਫੋਰਸ ਦੇ ਦਿਆ ਕਰੋ, ਠੀਕ ਹੈ ਜੀ। ਫਾਸਫੋਰਸ ਦਾ ਪਾਊਡਰ ਵੀ ਆਉਂਦਾ ਗੋਲਡ ਫੋਸ, ਤੇ ਨਾਲ ਤੁਸੀਂ ਟੋਨੋਫਾਸਫੇਨ ਦੇ ਟੀਕੇ ਵੀ ਲਾ ਸਕਦੇ ਆ, ਠੀਕ ਹੈ। ਫਾਸਫੋਰਸ ਤਾਂ ਨਹੀਂ ਦਿੱਤਾ ਹੋਣਾ ਬਈ ਇਹਨੂੰ?
ਇਹਨੂੰ ਪਾਊਡਰ ਤਾਂ ਜ਼ਿਆਦਾ ਆਏ ਨਹੀਂ ਪਤਾ ਕਿਹੜਾ ਦਿੱਤਾ।
ਟੋਨੋਫਾਸਪਿਨ ਤਾਂ ਨਹੀਂ ਲਾਇਆ, ਵਾਈਟ ਮੈਚ ਹੀ ਲਾਇਆ ਨਾ?
ਹਾਂਜੀ।
ਵਾਈਟ ਮੈਚ ਹੀ ਲਾਇਆ, ਠੀਕ ਹੈ। ਤੇ ਇਹ ਗਾਂ ਦੀ ਕੀ ਸਟੋਰੀ ਹੈ ਬਾਈ?
ਇਹਦੇ ਵੀ ਮਤਲਬ ਪਹਿਲਾਂ ਦੋ ਤਿੰਨ ਟੀਕੇ ਭਰੇ ਆ, ਬਾਹਲੀ ਮਤਲਬ ਆ ਲੱਕ ਤੋਂ ਤਾਂ ਜਮੀ ਇਕੱਠੀ ਸੀ ਇਹ, ਤੇ ਇਹ ਰਹਿ ਗਈ ਸੀ ਢਾਈਆਂ ਮਹੀਨੇ, ਦੋ ਵਾਰਾਂ ਬੱਚਾ ਹਟ ਗਈ।
ਠੀਕ ਹੈ ਬਾਈ, ਠੀਕ ਹੈ ਬਾਈ। ਅੱਛਾ, ਦੋ ਵਾਰੀ ਬੱਚਾ ਸੱਟ ਗਈ, ਢਾਈ ਮਹੀਨੇ।
ਹਾਂ, ਉਦੋਂ ਬਾਅਦ ਚ ਇਹਦੇ ਕਿੱਟ ਲਾਈ ਆ।
ਅੱਛਾ, ਕਿੱਟ ਲਾਈ ਆ, ਠੀਕ ਹੈ।
ਟੀਕੇ ਤਾਂ ਇਹਦੇ ਵੀ ਬਹੁਤ ਭਰੇ ਸੀਗੇ, ਕਿੱਟ ਲਾ ਕੇ।
ਆਪਾਂ ਪਿਛਲੀ ਵਾਰੀ ਮੈਂ ਦਵਾਈ ਭਰ ਕੇ ਗਿਆ ਤੇ ਹਨਾ।
ਹਾਂ, ਪਿਛਲੀ ਵਾਰ ਦਵਾਈ ਭਰੀ ਆ, ਕਿੱਟ ਲਾ ਕੇ ਵੀ ਟੀਕੇ ਬਹੁਤ ਭਰੇ ਆ ਇਹਦੇ।
ਹਾਂ, ਇਹ ਇੱਕ ਇਹ ਬਲੀਡਿੰਗ ਸੈੱਟ ਦੀ ਹੈ ਨਾ? ਅੱਛਾ, ਕਿੱਟ ਲਾ ਕੇ ਵੀ ਬਹੁਤ ਭਰੇ ਆ। ਇਹ ਬਲੀਡਿੰਗ ਵੀ ਸੱਟਦੀ ਹੈ ਨਾ?
ਹਾਂ ਹਾਂ, ਬਲੱਡ ਸੈੱਟ ਦੀ ਹੈ।
ਬਲੱਡ ਬਹੁਤ ਸੱਟਦੀ ਬਾਈ। ਥਾਣ ਅੱਗੇ ਨਾਲੋਂ ਫਰਕ ਪੈ ਗਿਆ ਨਾ?
ਹਾਂਜੀ।
ਥਾਣ ਉਹਦੇ ਬਾਹਲੇ ਚਿੱਟੇ ਜੇ ਸੀਗੇ ਇਹਦੇ, ਤੇ ਦੁੱਧ ਦਾ ਵੀ ਫਰਕ ਪੈ ਗਿਆ।
ਹਾਂ, ਦੁੱਧ ਦਾ ਵੀ ਫਰਕ ਪਿਆ, ਦੁੱਧ ਵੀ ਵਧੀਆ।
ਅੱਛਾ, ਉਹ ਆਪਣੇ ਟ੍ਰੀਟਮੈਂਟ।
ਹਾਂ, ਵੱਧ ਗਈ, ਘਟ ਗਈ ਸੀਗੀ, ਉਹਦੇ ਨਾਲ ਦੁੱਧ ਵੱਧ ਗਈ।
ਅੱਛਾ, ਦੁੱਧ ਵੱਧ ਗਈ, ਜਿਹੜਾ ਮੈਂ ਲੈ ਕੇ ਗਿਆ ਤੁਹਾਨੂੰ ਸਪਲੀਮੈਂਟ ਹੈ।
ਹਾਂ ਹਾਂਜੀ, ਉਹਦੇ ਨਾਲ।
ਠੀਕ ਹੈ, ਠੀਕ ਹੈ। ਮੰਨ ਲਓ ਰਿਜ਼ਲਟ ਮਿਲਿਆ, ਤੁਸੀਂ ਫੇਰ ਹੀ ਦੂਰੀ ਵਾਰੀ ਸੱਦਿਆ ਬਈ, ਨਹੀਂ ਤਾਂ ਕੌਣ ਸੱਦਦਾ, ਅਗਲਾ ਕਹਿੰਦਾ ਵੀ।
ਹਾਂਜੀ ਹਾਂ, ਅੱਠ ਕਿੱਲੋ ਦੁੱਧ ਸੀਗਾ ਪਹਿਲਾਂ ਲਾਈ ਆ ਇਹ ਟੀਕਿਆਂ ਤੇ ਕਿੱਟ ਲਾ ਕੇ, ਤੇ ਘਟ ਗਈ ਸੀ ਹੁਣ ਗਰਮੀ ਦਾ ਕਰਕੇ, ਜਿੱਦੇ ਉਹ ਪਾਉਣ ਲੱਗ ਗਿਆ ਫੇਰ ਪੂਰਾ ਕਰ।
ਹਾਂ ਹਾਂ ਹਾਂ, ਠੀਕ ਹੈ। ਅੱਛਾ, ਫੇਰ ਪੂਰਾ ਕਰ ਗਈ, ਹੁਣ ਅੱਠ ਫੇਰ ਦੇਈ ਜਾ ਰਹੀ ਹੈ।
ਹਾਂ,
ਚਲੋ ਵਧੀਆ ਗੱਲ ਹੈ ਜੀ। ਇਹ ਬਾਈ ਦੀ ਗਾਂ ਤੇ ਵੀ ਪੂਰਾ ਜ਼ੋਰ ਲੱਗਿਆ ਵਾ ਜੀ, ਠੀਕ ਹੈ। ਆਹ ਝੋਟੀ ਦਾ ਚਲੋ ਹਜੇ ਮੰਨ ਕੇ ਚੱਲੋ ਵੀ ਹਜੇ ਵਜਨ ਹੀ ਪੂਰਾ ਨਹੀਂਗਾ, ਇਹ 'ਚ ਕੋਈ ਇਸ਼ੂ ਨਹੀਂ, ਇਹ ਝੋਟੀ ਨੇ ਪਹਿਲੇ ਟੀਕੇ ਦੇ ਗੱਭਣ ਹੋ ਜਾਣਾ ਜੀ। ਆਹ ਗਾਂ ਦੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਡਿਊਰਾਪ੍ਰੋਜਨ ਲਾ ਕੇ ਛੇ ਘੰਟੇ ਪਹਿਲਾਂ ਏ ਆਈ ਕਰਾਂਗੇ, ਠੀਕ ਹੈ। ਬਹੁਤ ਜ਼ਿਆਦਾ ਖੂਨ ਸਿੱਟਦੀ ਹੈ, ਦੋ ਤੋਂ ਤਿੰਨ ਦਿਨ ਖੂਨ ਸਿੱਟੀ ਜਾਣਾ ਜਿਹੜੇ ਪਸ਼ੂ ਨੇ। ਜਦੋਂ ਬੱਚੇ ਦਾ ਨਹੀਂ ਚੋਂ ਇੰਨਾ ਖੂਨ ਆਈ ਜਾਣਾ ਜੀ, ਫਿਰ ਗੱਭਣ ਹੋਣ ਦਾ ਤਾਂ ਕੋਈ ਚਾਂਸ ਨਹੀਂ ਰਹਿੰਦਾ ਜੀ, ਆਪਾਂ ਨੂੰ ਵੀ ਪਤਾ, ਠੀਕ ਹੈ। ਇਹਦੇ ਕਿਸੇ ਨਾੜ ਵਾਲੇ ਟੀਕੇ ਨਾਲ ਨਹੀਂ ਰਹਿਣਾ, ਕਿਸੇ ਨਾਲ ਨਹੀਂ ਰਹਿਣਾ ਜੀ। ਇਹਨੂੰ ਟੋਟਾ ਵੈਟ ਦੀਆਂ ਗੋਲੀਆਂ, ਚਲੇਟਾ ਟੋਟਾ ਵੈਟ ਦੀਆਂ ਗੋਲੀਆਂ, ਠੀਕ ਹੈ ਜੀ। ਟੀਕਾ ਭਰਾਉਣ ਤੇ ਇੱਕ ਡੱਬੀ ਬਾਅਦ ਪਾ ਸਕਦੇ ਆ, ਤੇ ਨਾਲ ਇਹਨੂੰ ਡਿਊਰਾਪ੍ਰੋਜਨ ਦਾ ਟੀਕਾ ਏ ਆਈ ਤੋਂ ਛੇ ਘੰਟੇ ਪਹਿਲਾਂ ਤੁਸੀਂ ਲਵਾ ਸਕਦੇ ਆ, ਤੇ ਦੋ ਟੀਕੇ ਭਰੀ ਦੇ ਹੁੰਦੇ ਆ ਜੀ। ਇਹ ਜੇ ਕੋਈ ਵੀ ਪਸ਼ੂ ਰਿਪੀਟਰ ਆ, ਉਹਦੇ ਦੋ ਟੀਕੇ ਭਰਵਾਓ, ਇੱਕ ਟੀਕਾ ਬਦਲ ਕੇ ਭਰਵਾ ਲਓ। ਜੇ ਅਗਲੇ ਨੂੰ ਮੰਨ ਕੇ ਚੱਲੋ ਆਪਾਂ ਨੂੰ ਨਸਲ ਨਾਲ ਨਹੀਂ ਮਤਲਬ, ਤਾਂ ਸਾਹੀਵਾਲ ਭਰਵਾ ਦਿਆ ਕਰੋ। ਸਾਹੀਵਾਲ ਦਾ ਕੰਸੈਪਸ਼ਨ ਥੋੜਾ ਜਿਹਾ ਜ਼ਿਆਦਾ ਆਉਂਦਾ, ਠੀਕ ਹੈ। ਐਚ ਐਫ ਦੇ ਸਾਹੀਵਾਲ ਭਰਦੇ ਆ। ਚਲੋ ਆਪਾਂ ਨੂੰ ਇਹ ਹੁੰਦਾ ਵੀ ਪਸ਼ੂ ਸੂਪ ਹੈ ਜੀ, ਚਲੋ ਆਪਾਂ ਬਰੀਡ ਲਈ ਵੀ ਧਿਆਨ ਦੇਣਾ, ਪਰ ਕਈ ਵਾਰੀ ਬੰਦਾ ਅੱਕੇ ਹੀ ਇੰਨਾ ਪਿਆ ਹੁੰਦਾ ਵੀ ਯਾਰ ਗੱਭਣ ਹੋਣੀ ਚਾਹੀਦੀ ਆ, ਤਾਂ ਉਦੋਂ ਤੁਸੀਂ ਆਪਾਂ ਇਹਦੇ ਸਾਹੀਵਾਲ ਸੀਮਨ ਲਾ ਸਕਦੇ ਆ। ਸਾਹੀਵਾਲ ਦਾ ਕੰਸੈਪਸ਼ਨ ਜ਼ਿਆਦਾ ਹੁੰਦਾ ਐਚ ਐਫ ਦੇ ਮੁਕਾਬਲੇ, ਠੀਕ ਹੈ ਜੀ। ਇਹ ਬਾਈ ਦੀ ਝੋਟੀ ਤੁਹਾਨੂੰ ਦੱਸਿਆ ਸੀ ਹਜੇ ਹੀਟ 'ਚ ਨਹੀਂ ਜੀ। ਇਹ ਗਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ ਤੇ ਉਹ ਝੋਟੀ ਹੈ ਜੀ। ਤਿੰਨ ਪਸ਼ੂ ਬਾਈ ਦੇ ਅੰਦਰ ਵੀ ਹੈ, ਠੀਕ ਹੈ। ਬਾਈ ਕੋਲ ਇੱਕ ਵੱਛੀ ਬਹੁਤ ਚੰਗੀ ਆਈ ਵੀ ਹੈ ਡੈਨਮਾਰਕ ਦੀ। ਆਹ ਦੇਖੋ, ਕਿਹੜੇ ਟੀਕੇ ਦੀ ਹੈ ਬਾਈ ਇਹ? ਇੱਕੀ ਜ਼ੀਰੋ ਪੈਂਤੀ ਹੈ ਨਾ?
ਉਹ ਹਾਂ, ਇੱਕੀ ਜ਼ੀਰੋ ਪੈਂਤੀ, ਉਹ ਚਾਲੀ ਇੱਕ ਛਿਆਲੀ ਆ।
ਹਾਂ, ਤੁਸੀਂ ਦੱਸਿਆ ਸੀ ਨਾ ਮੈਨੂੰ। ਇਹ ਚਾਲੀ ਇੱਕ ਛਿਆਲੀ ਦੀ ਹੈ ਨਾ। ਇਹ ਨਾਰਮਲ ਟੀਕਾ ਬਾਈ, ਇਹ ਇੰਪੋਰਟਡ ਟੀਕਾ।
ਹਾਂਜੀ, ਇਹਦੇ ਬੱਚੇ ਆ ਦੋਨੇ।
ਚਾਲੀ ਇੱਕ ਛਿਆਲੀ ਨਾਰਮਲ ਹੀ ਆ।
ਹਾਂਜੀ,
ਹਾਂ ਹਾਂ, ਚਾਲੀ ਇੱਕ ਛਿਆਲੀ ਹੈ ਜਿਹੜਾ ਨਾਰਮਲ ਟੀਕਾ, ਇਹ ਇੰਪੋਰਟਡ ਹੈ ਇੱਕੀ ਜ਼ੀਰੋ ਪੈਂਤੀ ਹੈ ਨਾ।
ਠੀਕ ਹੈ, ਇੱਕੀ ਜ਼ੀਰੋ ਪੈਂਤੀ ਯਾਨੀ।
ਤੇ ਬਾਕੀ ਫਿਰ ਤੁਸੀਂ ਮੂੰਹ ਦਾ ਵੀ ਫਰਕ ਵੇਖ ਲਓ ਬਾਈ, ਇਹਦਾ ਵੀ ਵੇਖ ਲਓ, ਇਹਦਾ ਵੀ ਵੇਖ ਲਓ, ਇੱਥੇ ਹੀ ਪਤਾ ਲੱਗ ਜਾਂਦਾ ਨਾ।
ਹਾਂਜੀ
ਜਿੰਨਾ ਗੁੜ ਪਾਵਾਂਗੇ ਅਗਲਾ ਕਹਿੰਦਾ ਉਨਾ ਹੀ ਮਿੱਠਾ ਆਉਂਦਾ।
ਹਾਂਜੀ
ਆਹ ਵੇਖ ਲਓ, ਇਹਦਾ ਮੂੰਹ ਵੇਖ ਲਓ, ਬੈਂਡ ਵੀ ਵੇਖ ਲਓ, ਕੰਨ ਵੀ ਵੇਖ ਲਓ, ਤੇ ਇਹਦਾ ਮੂੰਹ ਵੇਖ ਲਓ, ਬਹੁਤ ਫਰਕ ਹੈ। ਤੇ ਪਰ ਗਾਂ ਤੁਹਾਡੀ ਬਹੁਤ ਚੰਗੀ ਆ ਵੀ ਇੰਨੀ ਬਰੀਡ ਦੇ ਰਹੀ ਆ ਤੁਹਾਨੂੰ, ਆਪ ਜਿਵੇਂ ਦੋਗਲੀ ਆ ਹਨਾ, ਆਪ ਪੂਰੀ ਦੋਗਲੀ ਗਾਂ ਹੈ ਤੇ ਬਰੀਡ ਵਧੀਆ ਦੇ ਰਹੀ ਹੈ ਤੁਹਾਨੂੰ।
ਹਾਂਜੀ ਹਾਂ, ਪੂਰੇ ਪੂਰੀ ਪੂਰੀ ਬਰੀਡ ਬਹੁਤ ਵਧੀਆ ਦੇ।
ਆਹ ਉਹਦਾ ਬੱਚਾ ਬਾਈ,
ਹਾਂ, ਉਹ ਕੱਟੀ ਮੱਝ ਦਾ ਬ- ਬੱਚਾ ਹੈ।
ਅੱਛਾ, ਇਹ ਨੀਲੀ ਰਾਵੀ ਆਇਆ ਉਹਦੇ?
ਨੀਲੀ ਰਾਵੀ ਦਾ ਟੀਕਾ ਹੈ।
ਕਾਲੀ ਦੇ ਹੈ।
ਹਾਂਜੀ।
ਉਹ ਫਿਰ ਉਹੀ ਗੱਲ ਆ ਗਈ ਨਾ ਵੀ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਬਰੀਡ ਬਦਲ ਕੇ ਟੀਕਾ ਭਰੋ। ਦੇਖੋ ਤੁਹਾਡੀ ਮੱਝ ਗੱਭਣ ਹੋ ਗਈ ਨਾ ਨੀਲੀ ਦੇ।
ਹਾਂਜੀ, ਉਹ ਜਿਹੜਾ ਬੱਚਾ, ਉਹ ਉਹਦੇ ਨਾਲ ਦੀ ਆਪਣੇ ਕੋਲ ਘਰ ਦੀ ਝੋਟੀ ਵੀ ਸੀਗੀ, ਉਹ ਵੇਚਤੀ।
ਹਾਂ, ਅੱਛਾ ਅੱਛਾ, ਠੀਕ ਹੈ।
ਉਹ ਵੀ ਉਹਦਾ ਬੱਚਾ ਸੀਗਾ, ਕ੍ਰੋਸ ਦੀ ਸੀ ਉਹ।
ਅੱਛਾ, ਕ੍ਰੋਸ ਦੀ ਸੀ।
ਉਦੋਂ ਪਹਿਲਾਂ ਵੀ ਕ੍ਰੋਸ ਦੀ ਬਹੁਤ ਬੱਲੀ ਸੋਹਣੀ ਸੀਗੀ, ਉਹ ਰਿਸ਼ਤੇਦਾਰੀ ਚ ਦੇ ਦਿੱਤੀ ਸੀ ਉਹਨਾਂ ਜਿੱਥੋਂ ਲਿਆਂਦੀ ਆ।
ਅੱਛਾ, ਠੀਕ ਹੈ, ਠੀਕ।
ਉਹ ਉਹਨਾਂ ਨੂੰ ਕਿਸੇ ਨੇ ਵਹਿਮ ਚ ਪਾਤਾ, ਉਹਨਾਂ ਨੇ ਗਾਂਹ ਵੇਚਤੀ।
ਗਾਂ ਵੇਚ ਦਿੱਤੀ। ਕੀ ਵਹਿਮ ਚ ਪਾਦਾ?
ਐਂ ਤਾਂ ਉਹ ਬੈਠੀ ਉਹ ਮਤਲਬ ਝੂਲਦੀ ਆ ਕਹਿੰਦੇ।
ਉਹ ਤਾਂ ਨਾਰਮਲ ਗੱਲ ਹੁੰਦੀ ਹੈ ਬਈ, ਕੋਈ ਇਸ਼ੂ ਨਹੀਂ।
ਹਾਂ, ਤੇ ਝੂਲਦੀ ਆ, ਮੈਂ ਕਿਹਾ ਝੂਲਦੀ ਸਾਨੂੰ ਦੇ ਦਿੰਦੇ ਦੀ ਵਾਪਸ।
ਝੂਲਦੀ ਦਾ ਵਹਿਮ ਕਾਹਦਾ ਵੀ ਪਸ਼ੂ ਖੜਦਾ ਨਹੀਂ, ਖੁਰ ਵੱਢ ਕਰੀ ਜਾਂਦਾ, ਹੋਰ ਐ ਤਾਂ ਨਹੀਂ ਕੁਛ ਉੱਤੇ ਡਿੱਗ ਪਊਗਾ ਆਪਣੇ, ਹੋਰ ਤਾਂ ਕੋਈ ਵਹਿਮ ਨਹੀਂ ਹੁੰਦਾ।
ਹਾਂਜੀ, ਨਹੀਂ ਨਹੀਂ, ਹੋਰ ਕੋਈ ਚੱਕਰ ਨਹੀਂ, ਸਾਡੇ ਕੋਲ ਦੋ ਸਾਲ ਰਹੀ ਆ।
ਜਿਵੇਂ ਕਹਿੰਦੇ ਭਾਦੋ ਦੀ ਗਾਂ ਸੂਈ ਮਾੜੀ ਹੁੰਦੀ ਆ, ਗਰਮੀ ਵਾਲੀ ਹੁੰਦੀ ਆ, ਮਾਘ 'ਚ ਠੰਡ ਵਾਲੀ ਹੁੰਦੀ ਆ, ਬਸ ਤਾਂ ਮੱਝ ਥੋੜਾ ਬੱਚੇ ਬਚਾਉਣੇ ਔਖੇ ਹੋ ਜਾਂਦੇ ਆ, ਹੋਰ ਕੋਈ ਨੁਕਸਾਨ ਤਾਂ ਨਹੀਂ ਹੁੰਦਾ।
ਹਾਂ, ਉਹ ਕਹਿ ਗਰਮੀ ਵੱਧ ਹੁੰਦੀ ਆ। ਹਾਂ ਮਾਰੇ। ਹਾਂ,
ਤੇ ਉਹ ਕੱਟੀ ਬਈ?
ਉਹ ਰਿਸ਼ਤੇਦਾਰੀ ਚ ਲਿਆਂਦੀ ਮਨ ਕਰ।
ਅੱਛਾ, ਉਹ ਰਿਸ਼ਤੇਦਾਰ। ਠੀਕ ਹੈ ਜੀ। ਬਾਈ ਦੇ ਪਸ਼ੂ ਸੀ ਵਧੀਆ ਪਾਇਆ ਹੋਇਆ ਬਾਈ ਨੇ, ਸ਼ੈੱਡ ਸ਼ੁੱਡ ਪੂਰਾ ਇੱਥੇ ਟੈਲ ਬੱਤਾ ਪਾਇਆ ਹੋਇਆ, ਠੀਕ ਹੈ। ਜਿੰਨੇ ਕੁ ਪਸ਼ੂਆਂ ਦਾ ਬਣਾਇਆ ਹੋਇਆ ਬਾਈ ਨੇ, ਵਧੀਆ ਕੂਲਰ ਕਾਲਰ ਲਾ ਕੇ ਰੱਖਿਆ, ਮੇਨਟੇਨੈਂਸ ਕੋਈ ਪ੍ਰੋਬਲਮ ਨਹੀਂ ਗੀ ਜੀ, ਠੀਕ ਹੈ। ਥੋੜਾ ਜਿਹਾ ਸਪਲੀਮੈਂਟ ਦਾ ਹੀ ਚੱਕਰ ਹੈ ਤੇ ਪਸ਼ੂ ਬਾਈ ਦੇ ਹੋ ਜਾਣੇ ਆ ਗੱਭਣ ਜੀ। ਵੀਡੀਓ ਤੁਹਾਨੂੰ ਅਗਲੀ ਜ਼ਰੂਰ ਦਿਖਾਵਾਂਗੇ ਜੀ, ਜਦੋਂ ਵੀ ਵੀਡੀਓ ਵੀਡੀਓ ਪਾਈ। ਇਹ ਪਿੰਡ ਮਾੜੀ ਮੁਸਤਫਾ ਦੀ ਵੀਡੀਓ ਜੀ, ਧਿਆਨ ਰੱਖਿਓ ਜੀ। ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।